ਜਿਹੜਾ 1925 ਦਾ ਐਕਟ ਆ, ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਬਣਿਆ ਆ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ, ਲੇਕਿਨ ਅਕਾਲ ਤਖਤ ਸਾਹਿਬ ਉਹਦੇ ਥੱਲੇ ਨਹੀਂ ਆਉਂਦੇ। ਤੇ ਇਹ ਤਖਤ ਹੈਗਾ ਦਿੱਲੀ ਦੇ ਤਖਤ ਤੋਂ ਉੱਚਾ ਆ, ਤੇ ਇਹਨੂੰ ਕੌਣ ਨੀਵਾਂ ਦਿਖਾ ਸਕਦਾ? ਕੌਣ ਕਹਿ ਸਕਦਾ ਕਿ ਸਿੰਘ ਸਾਹਿਬ, ਤੁਸੀਂ ਇਹ ਆਪਣੇ ਦਾਇਰੇ 'ਚ ਰਹਿ ਕੇ ਤੇ ਤੁਸੀਂ ਐਦਾਂ ਕਰੋ? ਉਹ ਸਾਰੇ ਜਿਹੜੇ ਮੈਂਬਰ ਆਏ ਸਨ, ਉਹਨਾਂ ਨੇ ਸਿੱਖ ਪੰਥ ਦਾ ਜਿਹੜਾ ਆਪਣੀ ਹੈਗੀ ਆ ਫਲਸਫਾ, ਉਹਦੇ ਨਾਲ ਉਹਨਾਂ ਨੇ ਟਕਰਾਅ ਕੀਤਾ ਆ। ਸੋ ਇਹ ਨਾ ਤਾਂ ਕਦੀ ਹੋਇਆ, ਨਾ ਕਦੀ ਹੋਣਾ ਆ। ਅਕਾਲ ਤਖਤ ਸਾਹਿਬ ਸਮੁੱਚੀ ਕੌਮ ਦੇ, ਸਮੁੱਚੀ ਪੰਥ ਵਾਸਤੇ ਜਿਹੜਾ ਕੋਈ ਆਦੇਸ਼ ਹੁੰਦਾ ਆ, ਸਾਰਾ ਪੰਥ ਉਹਨੂੰ ਮੰਨਦਾ। ਤੇ ਕਦੀ ਵੀ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਾਂ ਕੋਈ ਹੋਰ ਜਿਹੜਾ ਕੋਈ ਆਗੂ ਆ, ਕਦੀ ਇਹ ਸੋਚ ਵੀ ਨਹੀਂ ਸਕਦਾ ਕਿ ਅਕਾਲ ਤਖਤ ਸਾਹਿਬ ਉਹਨਾਂ ਦੇ ਮਾਤਹਿਤ ਰਹਿ ਕੇ ਫੈਸਲਾ ਕਰਨਗੇ।